ਲਓ ਜੀ, Nhengsingh ਨੂੰ ਚਪੇੜਾਂ ਮਾਰਨਾ ਪਿਆ ਮਹਿੰਗਾ। ਲੋਕਾਂ ਨੇ ਇਕੱਠ ਕਰਕੇ Nhengsingh ਨੂੰ ਘੇਰ ਲਿਆ ਤੇ ਫੇਰ ਕਹਿੰਦੇ ਅਸੀਂ ਤੈਨੂੰ ਬੰਨਾਂਗੇ।
ਫਿਰ ਕਿੱਡੀ ਗੱਲ ਹੈ?
ਨਹੀਂ ਨਹੀਂ
ਉਹਨੇ ਯਾਰ
ਇਹ ਗੱਲ ਨਹੀਂ,
ਨਹੀਂ
ਬੋਲਿਆ ਜਦੋਂ ਉਹ
ਮੇਰੀ ਗੱਲ ਸੁਣ, ਮੇਰੇ ਕੋਈ ਲੱਫੜ
ਨਹੀਂ ਫਿਰ ਤੁਸੀਂ ਲੜ ਪਾ, ਫਿਰ ਅਸੀਂ ਟਾਲੇ ਲੜ ਪਾ, ਫਿਰ
ਲੜ ਪਏ ਯਾਰ।
ਮਾਰੇ, ਮੇਰੇ ਕੋਈ ਗੱਲ ਨਹੀਂ।
ਲਾਲੇ ਵੱਢ ਦੇ ਨਾ, ਸਿਰ ਵੱਢ ਦੇ, ਲਾਲ ਕੱਢ ਕਿਰਪਾਨ ਮਾਰ ਉਹਦੇ ਗਲ 'ਚ।
ਹਾਂ,
ਇਹ ਕਿਹੜੀ ਗੱਲ ਤਾਂ?
ਤੁਸੀਂ ਬਾਣਾ ਪਾ ਕੇ ਤੁਸੀਂ ਪਖੰਡ ਕਰਦੇ ਆ ਯਾਰ।
ਤੇਰੀ ਗੱਲ ਤਾਂ ਹੈ, ਤੇਰੇ ਵਾਸਤੇ ਗੱਲ।
ਬਾਈ ਗੱਲ ਸੁਣ ਲਾ,
ਇੱਕ ਤਾਂ ਰੋਕਦੇ ਉੱਤਰੇ ਥੱਪੜ ਮਾਰਿਆ ਉਹਦੇ। ਲੈ ਭਾਈ ਹੁਣ ਹਾਂ
ਤੇ ਲੋਕ ਨੇ ਕਿਹੜੀ ਗੱਲ ਹੱਦ ਕਰਤੀ ਬਾਈ ਤੁਸੀਂ? ਹਾਂ, ਤੇ ਤੂੰ ਕੋਲੇ ਸੀ ਬਾਈ ਜਦੋਂ ਜਦੋਂ ਬੋਲਿਆ ਇਹ।
ਤੂੰ ਮੈਨੂੰ ਪਹਿਲਾਂ ਇਉਂ ਦੱਸ, ਤੂੰ ਗਲਤ ਹੈ ਕਿ ਨਹੀਂ
ਨਹੀਂ
ਹਟਾ ਰਹੇ ਸੀ,
ਹੈ?
ਮੇਰੀ
ਤੂੰ ਗਲਤ ਹੈ ਕਿ ਨਹੀਂ ਹੈ?
ਹਟਾ ਰਹੇ ਸੀ ਤੂੰ ਹੁਣ।
ਹੈਗਾ ਗਲਤ?
ਮੈਂ ਹੀ ਨਹੀਂ, ਕੌਣ ਕਹਿੰਦਾ ਗੱਲ?
ਕਿਵੇਂ ਨਹੀਂ ਹੈਗਾ?
ਯਾਰ ਪਹਿਲੇ ਗੱਲ ਸੁਣ ਮੇਰੀ ਯਾਰ, ਮੈਂ ਮੈਂ ਕਹਿੰਦਾ ਮੈਂ ਮਾਰੇ ਆ ਮੈਂ।
ਤੂੰ ਲੱਫੜ ਮਾਰਤੇ ਤੇ ਤੂੰ ਕਹਿੰਦਾ ਮੈਂ ਹਈਏ ਨਹੀਂ, ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਨਹੀਂ ਨਹੀਂ ਲੱਫੜ ਕਾਹਤੇ ਮਾਰਿਆ ਤੂੰ?
ਯਾਰ ਵੀਰੇ, ਬਾਣੇ ਦੀ ਇੱਜ਼ਤ ਕਰੋ, ਇੱਜ਼ਤ ਕਰੋ।
ਨਹੀਂ ਨਹੀਂ, ਮੇਰੀ ਗੱਲ ਸੁਣ ਬਾਈ, ਮੇਰੀ ਗੱਲ ਸੁਣ।
ਬਾਈ ਜੀ ਦੇਖੋ, ਲੋਕ ਮੱਥਾ ਟੇਕਣ ਜਾਂਦੇ ਆ।
ਤੂੰ ਤੂੰ ਕਹਿੰਦਾ ਚੁੱਪ ਜਾ, ਮੈਨੂੰ ਕਹੇ ਜਾਵੇ, ਤੂੰ ਕਿਹੜੇ ਕਵੇ ਓਏ ਸਾਈਡ ਤੇ ਹੋ ਕੇ ਲੰਘ ਓਏ।
ਕੀ ਹੋਇਆ?
ਨਹੀਂ ਤੂੰ ਕਹੇਗਾ ਬਈ
ਯਾਰ ਭਾਜੀ, ਮੇਰੀ ਗੱਲ ਸੁਣੋ ਯਾਰ, ਤੇਰਾ ਗਾਤਰਾ ਪਾਇਆ, ਤੈਨੂੰ ਸਾਰੇ ਕਹਿੰਦੇ ਆ।
ਬਾਬੂ, ਇੰਨੀ ਗੱਲ ਨਹੀਂ ਆਖੀ, ਮੈਂ ਇਹਨੂੰ ਇਹਗਾ ਹੌਲੀ ਆ ਜਾ। ਉਹ ਚੱਲ ਯਾਰ, ਗੱਲ ਤੇਰੀ ਗੱਲ ਗੱਲ ਤਾਂ ਜਿਹੜੀ ਮਰਜ਼ੀ ਵਧਾਈ ਚੱਲੋ,
ਬਾਬੇ ਤੇਰੇ ਬਾਣਾ ਪਾਇਆ ਹੋਇਆ।
ਹਾਂ ਬਈ, ਤੂੰ
ਗੱਲ ਵਧਾਈ ਚੱਲੋ।
ਬਾਈ, ਤੂੰ ਨਾ ਬੋਲ ਵੀਰੇ, ਤੂੰ ਨਾ ਬੋਲੀ, ਰੁਕ ਜਾ ਕੇ ਮੈਂ, ਤੂੰ
ਮੈਨੂੰ ਕਾਹਦਾ ਕਿਹਾ? ਨਹੀਂ ਨਹੀਂ, ਤੂੰ ਕਾਹਦਾ ਕਿਹਾ ਮੈਨੂੰ?
ਤੂੰ ਰੋਕ, ਕੋਈ ਗੱਲ ਨਹੀਂ ਕਰਦੇ ਆ ਯਾਰ।
ਨਾ ਬੋਲੀ, ਤੂੰ ਬੋਲਣਾ ਨਹੀਂਗਾ। ਮੇਰੀ ਗੱਲ ਸੁਣ, ਤੂੰ ਨਹੀਂ ਬੋਲਣਾ,
ਬਾਬਾ ਜੋਗਿੰਦਰ ਸਿੰਘ ਨੂੰ ਅਸੀਂ ਸੱਦਦੇ ਆ ਇੱਥੇ।
ਯਾਰ ਪਹਿਲਾਂ ਤਾਂ ਤੂੰ ਬੋਲਿਆ, ਫਿਰ ਮੈਨੂੰ ਕੀ ਵਾਪਸ ਆਉਣ ਦੀ ਲੋੜ ਹੈ?
ਨਹੀਂ ਬੋਲਣਾ ਬਾਈ।
ਮੇਰੇ ਦਿਮਾਗ 'ਚ ਫਰਕ ਹੈ।
ਇੱਧਰ ਸੁਣ, ਤੇਰੀ ਥੱਪੜ ਮਾਰਿਆ ਤੇਰੀ
ਥੱਪੜ ਕਾਹਤੇ ਮਾਰਿਆ ਪਹਿਲਾਂ ਮੈਂ ਪੰਗਾ ਲਊਂਗੀ।
ਥੱਪੜ ਤੂੰ
ਤੇਰੀ
ਨਹੀਂ ਨਹੀਂ
ਬੋਲਦਾ, ਤੂੰ ਥੱਪੜ ਕਾਹਦਾ ਮਾਰਿਆ?
ਤੂੰ ਕਹ ਤੂੰ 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 ਅੱਧਾ ਗੱਲ ਕਰ ਉਹਦੇ ਨਾਲ।
ਅਸੀਂ ਹਟਾਉਣਾ, ਤੂੰ ਥੱਪੜ ਮਾਰਿਆ ਉਹਦੇ।
ਜਰਾ ਜਿਹੜੇ ਟਾਂਕੇ ਖੁੱਲ ਗਏ, ਨਹੀਂ ਜਿਹੜੇ ਟਾਂਕੇ ਖੁੱਲ ਗਏ, ਆਪ ਖੋਲੇ,
ਨਹੀਂ ਟਾਕਰ, ਤੂੰ ਤੂੰ ਥੱਪੜ ਮਾਰਿਆ ਉਹਦੇ ਕੋਲੇ, ਟਾਕਰ ਤੂੰ ਆਪ ਖੋਲੇ ਆ, ਟਾਕਰ ਤੂੰ ਥੱਪੜ ਮਾਰ ਕੇ।
ਉਹ
ਆਪ ਖੋਲੇ ਨੇ
ਹਾਂ, ਤੂੰ ਥੱਪੜ ਮਾਰਿਆ ਵਾ, ਐ ਥੋੜਾ ਗੱਲ ਹੁੰਦੀ ਆ,
ਗੱਲ ਸੁਣ ਸਰਦਾਰ ਜੀ, ਇੱਧਰ ਸੁਣ, ਮੈਂ
ਟਾਂਕੇ
ਥੱਪੜ ਮਾਰਿਆ।
ਤੈਨੂੰ ਹਜੇ ਵੀ ਕਹਿਣਾ,
ਖੋਲੇ ਮੈਂ ਫੇਰ ਮਾਰਿਆ,
ਨਹੀਂ ਨਹੀਂ,
ਤੂੰ
ਟਾਂਕੇ ਖੋਲੇ ਮੈਂ ਫੇਰ
ਤੈਨੂੰ
ਮੇਰੀ ਗੱਲ ਸੁਣ,
ਮਾਰਿਆ।
ਹਟਾਉਨੇ ਆ, ਤੈਨੂੰ ਹਟਾਉਨੇ ਆ।
ਗਲਤੀ ਤੇਰੀ, ਸਾਰੀ ਗਲਤੀ ਤੇਰੀ ਆ।
ਮੈਂ ਉਹਨੂੰ ਹਟਾਉਣਾ, ਮੈਂ ਕਿਹਾ ਜਾ ਭਾਈ ਜਾ, ਤੂੰ ਥੱਪੜ ਮਾਰੀ ਜਾਂਦਾ ਉਹਦੇ, ਗੱਲ ਥੋੜਾ ਕੋਈ ਇਹ।
ਨਹੀਂ ਨਹੀਂ, ਉਹਨੂੰ ਜਦੋਂ ਕਹਾ ਜਾ, ਫੇਰ ਉਹਨੇ ਆਪ ਚੁੱਕ ਲਿਆ।
ਨਹੀਂ ਜਾ ਫਿਰ, ਤੂੰ ਕਿਹੜਾ ਦੁਬਾਰਾ ਆਇਆ ਫਿਰ ਮੁੜ ਕੇ ਇੱਥੇ ਅਸੀਂ?
ਨਹੀਂ ਨਹੀਂ ਨਹੀਂ, ਪਹਿਲਾਂ ਉਹਨੂੰ ਕਹਿ ਕੇ ਨਹੀਂ ਜਾਂਦਾ ਹੋਇਆ, ਜਾਂਦਾ ਹੋਇਆ ਰੁਕਿਆ ਨਹੀਂ ਉਹ।
ਬਾਬੇ ਬਾਬੇ ਤੂੰ ਜਮਾ ਜ਼ਰਾ ਸਰ ਗਲਤ, ਪਹਿਲਾਂ ਤੂੰ ਰੋਂਗ ਸਾਈਡ, ਤੂੰ ਰੋਂਗ ਸਾਈਡ ਆਉਂਦਾ ਸੀਗਾ, ਫਿਰ ਤੂੰ ਇਹਨੂੰ ਥੱਪੜ
ਚੱਲ ਯਾਰ, ਜਦੋਂ ਮਰਜ਼ੀ ਲੈ ਲੈ ਯਾਰ,
ਲਾਲਾ ਯਾਰ, ਲਾਲੇ ਦਾ ਕੀ ਮਤਲਬ ਆ ਫਿਰ?
ਮਾਰਦਾ, ਗੱਲ ਥੋੜਾ।
ਫਿਰ ਲਾ ਲਓ ਯਾਰ, ਗਲਤੀ ਠੀਕ ਹੈ, ਏਦਾਂ ਨਹੀਂ ਕੋਈ ਚੱਕਰ, ਏਦਾਂ ਨਹੀਂ ਕੋਈ ਚੱਕਰ ਬਾਈ।
ਹਾਂ, ਤੂੰ ਕੋਈ ਜੱਜ ਲੱਗਾ ਫਿਰ? ਹਾਂ, ਏਦਾਂ ਦਾ ਮਤਲਬ ਕੀ ਹੁੰਦਾ? ਅਸੀਂ ਸਰਦਾਰ ਨਹੀਂ?
ਬਾਬੇ ਕਾ ਮੇਰੀ ਗੱਲ ਸੁਣ ਬਾ
ਨਹੀਂ ਅਸੀਂ ਨਹੀਂ ਹਾਂ
ਕੀ ਤੂੰ ਸਰਦਾਰ ਆ? ਸਰਦਾਰਾਂ ਵਾਲੇ ਤੇਰੇ ਪਖੰਡ ਕਰਦਾ ਤੂੰ।
ਬਾਈ, ਏਡੀ ਗੱਲ ਨਾ ਕਹਿ, ਠੀਕ ਆ?
ਸਿੱਖਾਂ ਦਾ ਮਾਨੀ ਮਾ ਮੱਤ ਉੱਚੀ ਬਖਸ਼ੀ ਹੋਈ ਆ ਰੱਬ ਨੇ।
ਏਡੀ ਮੇਰੀ ਗੱਲ ਸੁਣ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਢਾਉਣੇ ਆ, ਦੋ ਮਿੰਟ ਰੁਕੋ।
ਜੇ ਮਾਰੀ ਆ ਫੇਰ ਕਹੀਂ। ਠੀਕ ਆ?
ਮਾਰੀ ਯਾਰ,
ਪਰ ਯਾਰ ਤੇ ਮੇਰੀ ਗੱਲ ਸੁਣ ਯਾਰ, ਉੱਠ ਕੇ ਬਾਈ ਜੀ,
ਤੂੰ ਹੁਣ ਲਾ ਤਾ ਨਹੀਂ ਨਹੀਂ,
ਉਹਨੂੰ ਰੋਕਦੇ ਆ, ਫਿਰ ਉਹ ਥੱਪੜ ਮਾਰਦਾ। ਲੈ ਗੱਲ ਥੋੜਾ ਕੋਈ ਇਹ, ਥੱਪੜ ਮਾਰਦਾ, ਥੱਪੜ ਦਾ ਫਿਰ ਉਹ ਤੇਰੇ ਵੀ ਮਾਰ ਸਕਦਾ, ਫਿਰ ਤੇਰੇ ਬਾਣਾ ਲਾ ਦੂ, ਫਿਰ ਤੇਰੀ ਬੇਇੱਜ਼ਤੀ ਹੋ ਜੂਗੀ, ਫਿਰ
ਨਹੀਂ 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 ਬਾਈ, ਮੇਰੀ ਗੱਲ ਸੁਣ ਲੈ ਬਾਈ।
ਇਹ ਬੰਦਾ ਸੱਚਾ ਬਣ ਗਿਆ ਸੀ, ਪੰਜਾਹ ਬੰਦੇ ਝੂਠੇ ਹੋ ਗਏ ਯਾਰ।
ਤੇਰੀ ਹੋਰ ਉੱਪਰ ਹੋ ਜੂਗੀ। ਨਹੀਂ ਨਹੀਂ, ਫਿਰ ਗੱਲ ਤਾਂ ਫਿਰ ਹੱਥ ਹੋਊਗੀ।
ਇਹ ਕਿਹੜੀ ਰੱਬ ਦੀ ਕੋਈ ਗੱਲ ਆ?
ਨਹੀਂ ਨਹੀਂ, ਮੇਰੀ ਗੱਲ ਸੁਣ ਬਾਬੇ, ਬਾਬੇ ਮੇਰੀ ਗੱਲ ਸੁਣ, ਹੱਥ ਪਾਉ।
ਜੇ ਤੇਰੇ ਅੰਮ੍ਰਿਤ ਛਕਿਆ ਤੇਰਾ, ਤੂੰ ਸਾਰਿਆਂ ਦਾ ਲਾਣਾ
ਮੇਰੀ ਗੱਲ ਸੁਣ ਬਾਬੇ, ਮੇਰੀ ਗੱਲ ਸੁਣ, ਉਹ ਹੱਥ ਪਾਊਗਾ ਉਹ ਤੇ ਬਾਣਾ ਲੱਗੂਗਾ ਹੀ ਫਿਰ।
ਜਿਆਦਾ ਮਾਫੀ ਮੰਗ ਲਾ ਬਾਬਾ, ਮੇਰੀ ਗੱਲ ਸੁਣ, ਜਿਆਦਾ ਮਾਫੀ ਮੰਗ ਲਾ ਤੇ ਜਾਂ ਸੁਣ ਲੈ, ਫਿਰ ਅਸੀਂ ਰੋਡ ਜਾਮ ਕਰਦੇ ਆ, ਬੁਲਾਉਂਦੇ
ਲੈ ਮਾ
ਅਸੀਂ ਬਹਿਣ ਲੱਗੇ ਆ ਇੱਥੇ, ਇੱਥੇ ਤੈਨੂੰ ਵੀ ਨਹੀਂ ਜਾਣ ਦੇਣਾਗਾ।
ਆ ਬਾਬਾ ਜੋਗਿੰਦਰ ਸਿੰਘ ਨੂੰ, ਇੱਥੇ ਹੀ ਬੁਲਾਵਾਂਗੇ ਹੁਣ। ਚੱਲ ਠੀਕ ਆ, ਕਰੋ
ਨਹੀਂ ਨਹੀਂ,
ਲਾਓ ਮੋਟਰਸਾਈਕਲ, ਆ ਜਾਓ, ਆ ਜਾ, ਤੈਨੂੰ ਦੱਸਦੇ ਆ।
ਯਾਰ, ਫੋਨ ਕਰੋ, ਲਾਓ ਇੱਥੇ ਜਾਮ ਕਰੋ,
ਮੇਰੀ
ਹੈਲੋ ਬਾਈ।
ਜਾਮ ਕਰੋ ਇੱਥੇ।
ਤੂੰ ਕਹਿੰਦਾ ਨਾ ਫੋਨ
ਇਹਨਾਂ ਮੈਨੂੰ
ਓਏ ਹੈਲੋ, ਧੱਕੇ ਨਾ ਮਾਰ, ਤੈਨੂੰ ਦੱਸਦਾ ਮੈਂ। ਤੇਰੇ ਨਾਲ ਪ੍ਰੇਮ ਨਾਲ ਗੱਲ। ਭੱਜਦਾ ਨਹੀਂ
ਭੱਜਣ ਨਹੀਂ ਦਿੰਦੇ, ਭੱਜਣ ਨਹੀਂ ਦਿੰਦੇ।
ਭੱਜਣ ਨਹੀਂ ਦਿੰਦੇ ਵੀਰੇ, ਤੂੰ ਟੈਨਸ਼ਨ ਨਾ ਲੈ, ਇੱਥੇ ਖੜੇ ਆ।
ਨਹੀਂ ਨਹੀਂ ਯਾਰ, ਮੇਰੀ ਗੱਲ ਸੁਣ ਮੈਂ ਗੱਲ ਤਾਂ ਨਹੀਂ ਕੱਢੀ।
ਯਾਰ ਇਹ ਗਲਤ ਆ ਯਾਰ। ਨਾ ਕੁਛ ਨਹੀਂ ਕੱਢਿਆ ਸਾਡੇ
ਲੈਂਦੇ ਹੋ ਨਾ ਸਾਰੇ
ਤੁਹਾਡੇ ਕਹਿਣ ਤੇ
ਸਕੂਟਰ ਸਟਾਰਟ ਕਰਨੀ ਸੀ ਮੈਂ।
ਚੱਲ ਜਾਂਦਾ ਸੀ
ਹਾਂ, ਨਹੀਂ ਨਹੀਂ, ਗਲਤ ਗੱਲ ਆ, ਬਿਲਕੁਲ ਗਲਤ ਗੱਲ ਹੈ ਇਹਦੇ ਵਾਸਤੇ।
ਜੇ ਬਾਬੇ ਬਾਣਾ ਤੇਰੇ ਪਾਇਆ ਨਾ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹ।
ਤੂੰ ਝੂਠਾ ਬੰਦਾ
ਯਾਰ ਇੱਕ ਸੌ ਇਕਿਆਸੀ ਦਾ ਫੋਨ ਲਾਈ ਆ।
ਤੂੰ ਝੂਠਾ ਬੰਦਾ, ਤੈਨੂੰ ਮੈਂ ਚੈਲੰਜ ਕਰਦਾ ਵਾਂ, ਠੀਕ ਆ?
ਮੰਨ ਲੈਨੇ ਆ, ਠੀਕ ਆ, ਮੰਨ ਲੈਨੇ ਆ।
ਤੂੰ ਝੂਠਾ ਵਾਂ, ਸਿਰਫ ਤੁਹਾਡਾ ਪਖੰਡ ਆ ਇਹ।
ਹੋਰ ਕੁਛ ਕਰਾ ਯਾਰ ਪਰਚਾ ਵੀਰੇ, ਕਰਾ ਕਰ, ਉਹ ਕੋਈ ਚੱਕਰ ਨਹੀਂ ਬਾਈ, ਮਹਾਰਾਜ ਜਾਣਦਾ ਸਾਨੂੰ, ਠੀਕ ਆ।
ਹਾਂ,
ਬਾਬੇ ਦੇਖ, ਤੂੰ ਗਲਤ ਵਾ, ਬਿਲਕੁਲ
ਆ ਮਹਾਰਾਜ ਨੇ ਤੁਹਾਨੂੰ ਆਹ
ਸਾਨੂੰ ਕਿਸੇ
ਤੇਰਾ ਦਿਲ ਗਲਤ ਆ।
ਮੱਤ ਦਿੱਤੀ ਆ, ਉਹ ਤੁਹਾਨੂੰ ਮੱਤ ਆਹ ਦਿੱਤੀ ਆ ਰੱਬ ਨੇ
ਸਾਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ।
ਪਿਓ ਤੇਰੇ ਪਿਓ
ਨਹੀਂ ਕੀ ਦਿੱਤੀ ਆ
ਲੱਫੜ
ਵਰਗਾ ਨੇ
ਨਾ ਸਾਨੂੰ ਆ ਮਤ ਵੀਰੇ, ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਗੁੰਡਾ ਕਰਦੀ ਅੱਜ ਕੋਈ ਬਾਈ, ਮੇਰੀ ਗੱਲ ਸੁਣ ਹੁਣ ਮੇਰੀ ਸੁਣ, ਮੈਂ ਗੱਲ ਕਹਾਂ, ਮੈਂ ਕਹਾਂ, ਮੈਂ ਕਹਾਂ, ਮੇਰੀ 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 ਚੁੱਪ ਕਰ, ਮੇਰੀ ਮੇਰੀ ਗੱਲ ਸੁਣ ਲੈ, ਤੂੰ ਵੀ ਹਟ ਬਾਈ।
ਮਾਰਨ ਦੀ, ਗੁੰਡਾਗਰਦੀ ਕਰਨ ਦੀ। ਹੋਰੇ ਕੀ ਆ, ਹੋਰੇ ਕੀ ਆ? ਦੱਸ ਕਿੰਨੇ ਬੰਦੇ ਖੜੇ ਆ? ਇੱਕ ਵੀ ਬੰਦਾ ਇੱਕ ਵੀ ਬੰਦਾ ਸਰਦਾਰ ਦੇ ਸਰਦਾਰ ਦੇ ਇੱਕ ਵੀ ਇੱਕ ਮਿੰਟ, ਮੈਂ ਸਰਦਾਰ ਮੈਂ ਸਰਦਾਰ
ਹੈਲੋ, ਆਪ ਚੁੱਪ ਕਰਦੇ ਆ ਬਾਈ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀਰੇ, ਹੌਲੀ ਦੀ ਗੱਲ ਨਹੀਂ। ਦੇਖ ਮੈਂ ਤੂੰ ਇਹਨੇ ਜਾਂਦਾ ਸੀ ਨਹੀਂ ਗੱਲ ਵੀਰੇ, ਗੱਲ ਸੁਣ,
ਲੈ ਕੇ ਤੇਰਾ ਭਲਾ ਬਾਬੇ ਇਸੇ ਕੰਮ 'ਚ ਹੀ ਆ ਹੁਣ। ਮੈਨੂੰ ਸੁਣ ਲੈ ਗੱਲ।
ਬਾਣਾ।
ਬਾਣਾ ਪਾਇਆ ਤੁਸੀਂ ਲੋਕਾਂ ਨੂੰ ਭੜਕਾਓਗੇ ਫਿਰ।
ਮੇਰੀ ਗੱਲ ਸੁਣ ਲੈ, ਜਿੱਥੇ ਮੈਂ ਇੱਕ ਗਲਤ ਹੋਵਾਂ ਨਾ, ਮਹਾਰਾਜ ਮੇਰੇ ਕੱਲ ਨੂੰ
ਵੀਰੇ ਯਾਰ,
ਨਹੀਂ,
ਵੀ।
ਉਹ ਯਾਰ ਮੇਰੀ ਗੱਲ ਸੁਣ, ਵੱਡੇ ਛੋਟੇ ਵੱਡੇ ਛੋਟੇ ਦਾ ਲਿਹਾਜ਼ ਤਾਂ ਹੁੰਦਾ ਕਿ ਨਹੀਂ ਹੁੰਦਾ?
ਮਹਾਰਾਜ ਨੇ ਤਾਂ ਬਾਅਦ ਚ ਆਉਣਾ।
ਨਹੀਂ ਬਾਈ, ਮੇਰੀ ਇੱਕ ਗੱਲ ਤਾਂ ਸੁਣ ਲੈ ਯਾਰ, ਅੱਧੀ ਸੁਣਾਈ ਜਾਂਦਾ ਤੂੰ।
ਉਹਨੂੰ ਤੋਰੀ ਜਾਂਦੇ ਅਸੀਂ ਅਸੀਂ ਤੋਰਦੇ ਸੀ, ਅਸੀਂ ਤੈਨੂੰ ਸ਼ਾਬਾਸ਼ ਦੇਣੀ ਸੀ।
ਵੱਡਾ ਸੀ, ਉਹਨੂੰ ਮੈਂ ਤੋੜਦਾ ਸੀ, ਉਹਨੇ ਆ ਕੇ ਥੱਪੜ ਮਾਰਿਆ ਉਹਦੇ।
ਬਾਈ ਮੇਰੇ ਟਾਂਕੇ ਖੁੱਲੇ ਆ ਯਾਰ, ਮੈਂ ਫੇਰ ਮਾਰਿਆ ਨੇ ਆ ਦੇਖੋ ਖੁੱਲੇ ਆ,
ਇੰਨਾ ਗੱਲ ਤੂੰ ਨਹੀਂ ਮੰਨਦਾ।
ਗਲਤ ਗੱਲ ਆ,
ਗੱਲ ਹੋਈ ਕੀ ਆ? ਧੱਕਾ ਮਾਰਿਆ ਫੇਰ ਖੁੱਲਿਆ ਬਈ, ਆ ਇਹਨੇ ਖੁੱਲ ਗਏ।
ਹੱਥ ਨਹੀਂ ਚੱਕਿਆ ਤੇਰੇ ਤੇ।
ਤੇਰੇ ਹੱਥ ਮਾਰਿਆ ਮੇਰੀ ਸੁਣ,
ਯਾਰ
ਪਤਾ ਕੀ ਆ,
ਯਾਰ ਮੇਰੀ ਮੇਰੇ ਗੱਲ ਸੁਣੀ, ਮੇਰੀ ਮੇਰੀ ਵੀ ਗੱਲ ਸੁਣ ਲੈ ਬਈ, ਗੱਲ ਸੁਣ, ਸਾਰਿਆਂ ਨੇ ਸੁਣੀ ਆ ਨਾ।
ਤੂੰ ਕਰਦਾ, ਮੇਰੀ ਗੱਲ ਸੁਣ, ਗੁੰਡਾਗਰਦੀ ਗੁੰਡਾਗਰਦੀ ਕਰਦਾ, ਗੁੰਡਾਗਰਦੀ।
ਸਾ- ਨਹੀਂ ਨਹੀਂ, ਹੈਲੋ ਬਈ, ਐਡੀ ਗੱਲ ਨਹੀਂ, ਗੱਲ ਸੁਣ, ਜੇ ਤੂੰ ਕਹਿੰਦਾ ਨਾ ਮੈਨੂੰ ਵੀ ਕਹਿਣ ਦਾ ਮੌਕਾ ਦੇ।
ਪੰਜਾਹ ਬੰਦੇ ਝੂਠੇ ਨਹੀਂ ਹੋ ਸਕਦੇ, ਤੂੰ ਕੱਲਾ ਝੂਠਾ ਵਾ। ਹਾਂ ਬਾਬਾ ਜੀ, ਮੈਨੂੰ ਐਂ ਦੱਸੋ
ਨਹੀਂ ਨਹੀਂ, ਮੇਰੀ ਗੱਲ ਗੱਲ ਤਾਂ ਪਤਾ ਲੱਗੇ ਸਾਰਿਆਂ ਨੂੰ ਕੀ ਹੋਈ ਆ। ਨਹੀਂ ਨਹੀਂ, ਗੱਲ ਤਾਂ ਪਤਾ ਲੱਗੇ।
ਬਾਈ। ਓਏ ਭਾਈ, ਦੋ ਮਿੰਟ, ਦੋ ਮਿੰਟ ਭਾਈ ਦੀ ਗੱਲ ਸੁਣ ਲੈ ਯਾਰ।
ਚੁੱਪ ਕਰ ਬਾਈ।
ਉਹ ਕੋਈ ਗੱਲ ਨਹੀਂ ਬਾਈ, ਆ ਯਾਰ, ਆ ਜਾ।
ਨਹੀਂ ਨਹੀਂ ਯਾਰ, ਦੇਖ ਯਾਰ ਬਾਈ, ਓਏ ਆ ਖੜਾ ਮੋਟੇ ਮੋਟਰ
ਤੋਰੋ ਯਾਰ, ਥੋੜੀ ਆ। ਹਾਂ, ਚਲੋ ਚਲੋ ਚਲੋ।
ਚਲੋ ਛੱਡੋ ਯਾਰ।
ਜਿਹੜੇ ਬੰਦੇ ਦੇ ਲੱਫੜ ਮਾਰੇ ਆ, ਨਜਾਇਜ਼।
ਕੋਈ ਗੱਲ ਨਹੀਂ, ਮੈਂ ਖੜਾ ਬਾਈ, ਕੋਈ ਗੱਲ ਨਹੀਂ।
ਦੱਸ, ਮੇਰੀ ਗੱਲ ਸੁਣ, ਅਸੀਂ ਤੋਰਦੇ ਸੀ ਉਹਨੂੰ, ਤੋਰਤਾ ਸੀ ਬੰਦੇ ਨੂੰ, ਤੋਰਿਆ ਸੀ।
ਯਾਰ ਮੇਰੀ ਗੱਲ ਸੁਣ ਵੀਰੇ,
ਇਹਨੇ ਜਾਣ ਸਾਰ ਸਾਥੋਂ ਸੁੱਟ ਕੇ ਲੱਫੜ ਮਾਰਨ ਲੱਗ ਗਿਆ ਉਹਦੇ।
ਵੀਰੇ ਆ ਵੇਖ ਯਾਰ, ਟਾਂਕੇ ਖੁੱਲੇ ਯਾਰ ਮੇਰੇ, ਇਹਦਾ ਕੁਝ
ਦੱਸੋ ਗਲਤੀ ਕਿਹਦੀ ਆ? ਸਰਦਾਰ ਬੰਦੇ ਤੇ
ਥੱਪੜ ਮਾਰਨ ਦਾ ਕੰਮ। ਇਹਨੇ ਇਹਨੇ ਥੱਪੜ ਮਾਰਿਆ, ਇਹਦੇ ਆਪਣੇ ਆਪ ਲੱਗ ਗਈ, ਆਪਣੇ ਆਪ ਲੱਗੀ ਆ, ਕਿਸੇ ਨੇ ਨਹੀਂ ਮਾਰਿਆ, ਉਹਨੇ ਨਹੀਂ ਮਾਰਿਆ ਹੈਗਾ।
ਮੇਰੀ ਗੱਲ ਸੁਣ ਮੇਰੀ ਯਾਰ,
ਆਪਾਂ ਜਿਹਨੇ ਗਲਤੀ ਉਹਨੂੰ ਕਵਾਂਗੇ, ਆਪਾਂ ਇਹ ਥੋੜਾ ਵੀ ਇਹਦਾ ਬਾਣਾ ਪੈ ਦੇ, ਇਹਦੀ ਗਲਤੀ ਨਹੀਂ ਕਵਾਂਗੇ। ਮੈਂ ਖੜਾ ਤੋਰਦਾ ਸੀਗਾ, ਮੈਂ ਕਿਹਾ ਵੀਰੇ ਤੂੰ ਚਲੇ ਜਾ, ਉਹਨੂੰ ਮੈਂ ਸਕੂਟਰ ਨੂੰ ਕਹਿੰਦਾ ਤਲੇ, ਉਹ ਚੱਲਣ ਲੱਗਿਆ, ਇਹਨੇ ਆ ਕੇ ਇਹਨੇ ਫਿਰ ਥੱਪੜ ਮਾਰਿਆ ਉਹਦੇ।
ਆ ਮੈਂ ਦੇਖਿਆ, ਉਹ ਮੈਂ ਪਰਲੇ ਪਾਸੇ ਦੇਖਿਆ ਤਾਂ
ਹਾਂ, ਥੱਪੜ ਮਾਰਿਆ ਥੋੜਾ ਹੁੰਦਾ ਵੀ ਤੂੰ ਤੇਰੇ ਕਿਰਪਾਨ ਪਾਈ ਆ, ਤੂੰ ਲਿਆ ਫਿਰ ਕਿਰਪਾਨ ਕੱਢ, ਫਿਰ ਦੇਖਦੇ ਤੂੰ ਕਿੰਨੇ ਕੁ ਪਾਣੀ ਚ ਆ।
ਅਸੀਂ ਤੁਹਾਡੇ
ਫਿਰ ਮੈਂ ਕਿਹਾ ਕਿਰਪਾਨ ਕੱਢ ਲੈ, ਗਲ ਵੱਢ ਦੇ, ਫਿਰ ਗੱਲ ਖਤਮ ਆ ਫਿਰ।
ਇਹ ਬਦਨਾਮ ਬਦਨਾਮ ਕਰਦਾ ਬਾਣੀ।
ਹਾਂ,
ਕਹਿੰਦਾ ਦੇਖ ਕੇ ਚੱਲ, ਕਹਿੰਦਾ ਕਹਿੰਦਾ ਇਹ ਸਿੱਧਾ ਹੀ ਆਈ ਜਾਂਦਾ।
don't worry
ਬਾਣਾ ਪਾਇਆ ਕਿਰਪਾਨ, ਫਿਰ ਗਲ ਵੱਢ ਦੇ ਤਾਂ ਦੇਖਦਾ
ਦੁਬਾਰਾ ਆਉਣ ਦੀ ਲੋੜ ਆ ਕੇ ਦੁਬਾਰਾ ਥੱਪੜ ਮਾਰਨ ਦੀ ਲੋੜ ਨਹੀਂ ਸੀ ਨਾ ਯਾਰ।
ਨਹੀਂ ਨਹੀਂ, ਥੱਪੜ ਦੀ ਗੱਲ ਨਹੀਂ ਬਾਈ, ਜਾਣ ਲੱਗਿਆ ਸੀ, ਇਹ ਵੀ ਜਾਂਦਾ ਸੀ, ਇਹ ਜਾਂਦੇ ਜਾਂਦੇ ਕਹਿੰਦਾ ਕਹਿੰਦਾ ਤੂੰ ਕਰ ਕੀ ਲਏਗਾ, ਇਹਨੇ ਕਿਹਾ ਕਿ ਨਹੀਂ?
ਇੱਕ ਮਿੰਟ, ਉਹਨੇ ਕਹਿਤਾ, ਇੱਕ ਮਿੰਟ, ਉਹਨੇ ਕਹਿਤਾ ਤੂੰ ਮੁੜ ਕੇ ਆਇਆ ਸੀ, ਉਹਨੇ ਕਹਿਤਾ, ਉਹਨੇ ਤੈਨੂੰ ਐਂ ਕਿਹਾ ਵੀ ਰੋਂਗ ਸਾਈਡ ਆ ਰਿਹਾ।
ਇੱਕ ਐਡੀ ਗੱਲ ਗੱਲ ਤਾਂ ਹੈ।
ਜੇ ਮੈਂ ਆਂਦਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਨਹੀਂ ਯਾਰ ਬਈ, ਕਹਿਣ ਦਾ ਤਰੀਕਾ ਹੁੰਦਾ, ਕਹਿਣ ਦਾ ਤਰੀਕਾ ਹੁੰਦਾ। ਮੈਂ ਐਡਾ ਪਾਗਲ ਨਹੀਂ, ਮੇਰੇ ਵੀ ਦਾੜੀ ਆਈ ਹੈ, ਮੈਂ ਐਡਾ ਪਾਗਲ ਨਹੀਂ, ਮੈਂ ਵਾਪਸ ਆਉਂਗਾ।
ਤੂੰ ਸਿਆਣਾ ਕਿਹੜੇ ਪਾਸਿਓਂ ਦੱਸ, ਸਿਆਣਾ ਕਿੱਥੋਂ, ਕਿੱਧਰੋਂ ਸਿਆਣਾ ਵਾ ਤੂੰ?
ਨਹੀਂ, ਉਹ ਕੁੜੀ ਖੜੀ ਆ ਵਿਚਾਰੀ, ਕੁੜੀ ਝੂਠ ਬੋਲਦੀ ਆ।
ਸਿਆਣਾ ਕਿੱਧਰੋਂ ਲੱਫੜ ਮਾਰਨ ਵਾਲਾ?
ਅਸੀਂ ਮੂਰਖਾ, ਤੂੰ ਸਿਆਣਾ, ਠੀਕ ਆ, ਵੱਡਾ ਬਣ ਠੀਕ ਆ।
ਨਹੀਂ ਨਹੀਂ ਬਾਈ, ਮੈਂ ਨਵੇੜਦਾ ਗੱਲ ਯਾਰ। ਸਾਡੇ ਸਾਡੇ ਯਾਰ ਹਟਾਉਂਦੇ ਹਟਾਉਂਦੇ ਅਸੀਂ ਇਹ ਬੰਦੇ ਨੂੰ ਤੋਰਤਾ ਸੀ, ਅਸੀਂ ਇਹਨੂੰ ਤੋਰਤਾ ਸੀ। ਅਸੀਂ ਤੈਨੂੰ ਇਹ ਗੱਲ ਕਹੀ ਸਰਦਾਰ ਜੀ, ਧੰਨਵਾਦ।
ਅਸੀਂ ਨਾ ਬਾਣਾ ਨਹੀਂ ਪਾਇਆ, ਇਹਦੇ ਵਿੱਚ ਬਾਣੀ ਵੀ ਆ, ਇਹਦੇ ਵਿੱਚ ਬਾਣੀ ਵੀ ਆ।
ਫਿਰ ਇਹ ਕੀ ਆ? ਇਹ ਕੀ ਆ ਯਾਰ? ਬਹੁਤ ਵਧੀਆ ਹੁਣ
ਭਾਈ ਯਾਰ ਗੱਲ ਸੁਣ, ਜੇ ਮੈਨੂੰ ਕੋਈ ਬੋਲੇਗਾ, ਅਸੀਂ ਪਾਗਲ ਆ? ਨਹੀਂ, ਅਸੀਂ ਪਾਗਲ ਆ।
ਖਿੱਚਣ ਦੀ ਗੱਲ ਨਹੀਂ ਹੈਗੀ।
ਨਵੇੜੋ ਨਵੇੜੋ,
ਉਹ ਬੰਦਾ ਵੀ ਸੀਗਾ, ਮੈਂ ਵੀ ਸੀਗਾ।
ਉਰੇ ਉਰੇ ਆ ਬਾਬੇ, ਉਰੇ ਗੱਲ ਸੁਣ, ਉਰੇ ਆ ਗੱਲ ਸੁਣ।
ਚੱਲ।
ਨਹੀਂ ਯਾਰ, ਮੈਂ ਮੋਟਰਸਾਈਕਲ ਕਾਹਤੋਂ ਮੁੜ ਕੇ ਲੈ ਕੇ ਆਇਆ ਹੱਥ?
ਨਹੀਂ ਨਹੀਂ ਨਹੀਂ, ਗੱਲ ਸੁਣ, ਗੱਲ ਸੁਣ, ਗੱਲ ਸੁਣ।
ਹਾਂ
ਦੇਖ, ਤੇਰੀ ਗਲਤੀ ਹੈ ਬਾਬੇ, ਦੇਖ ਮੈਂ
ਹਾਂ,
ਨਹੀਂ ਨਹੀਂ
ਵੀ ਤੇਰੇ ਮੈਂ ਮੈਂ ਤੇਰੇ ਤੋਂ ਵੱਡਾ ਹੀ ਆ, ਤੇਰੀ ਗਲਤੀ ਹੈ, ਕੋਈ ਨਾ, ਤੇ ਗਲਤੀ ਕੁਛ ਨਹੀਂ ਹੁੰਦਾ ਫਰਕ ਪੈ ਨਹੀਂ, ਉਹਦੀ ਗਲਤੀ ਆ, ਪਰ ਹੱਥੋਂ ਕੋਈ ਥੱਪੜ
ਨਹੀਂ ਨਹੀਂ ਯਾਰ, ਉਹਦੀ ਗਲਤੀ ਨਹੀਂ, ਜਿਹੜਾ ਪਹਿਲਾਂ ਬੋਲ ਕੇ ਗਿਆ।
ਉਹ ਗੱਲ ਨੂੰ ਵਧਾਉਣ ਦਾ ਕੋਈ ਫਾਇਦਾ ਨਹੀਂ
ਨਹੀਂ ਮਾਰਨਾ ਸੀ, ਥੱਪੜ ਮਾਰ ਕੇ ਭਲਾ
ਯਾਰ ਜਦੋਂ ਮੇਰੇ ਟਾਂਕੇ ਖੋਲੇ ਹੋਏ ਫੇਰ ਮਾਰਿਆ ਮੈਂ।
ਬਾਬਾ।
ਟਾਂਕੇ ਟਾਂਕੇ ਬਾਬੇ ਤੂੰ ਆਪ ਆਇਆ ਇੱਧਰ ਨੂੰ।
ਚੱਲ ਮੈਂ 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 ਆਪ ਆਇਆ, ਇਹਨੇ ਜਾਂਦੇ ਜਾਂਦੇ ਕਿਹਾ ਨਹੀਂ ਬਈ ਕੀ ਕਰ ਲੇਗਾ?
ਹਾਂ, ਕੀ ਫਿਰ ਉਹ ਫਿਰ ਕੀ ਕਰ
ਉਹ ਬਾਬਾ ਗੱਲ
ਫਿਰ ਕਰਤਾ ਫਿਰ।
ਫਿਰ ਕਰ ਤਾਂ ਕੁਛ ਵੀ ਨਹੀਂ ਸਕਦੇ, ਖੱਟ ਤਾਂ ਫਿਰ ਕੁਛ ਵੀ ਨਹੀਂ ਸਕਦੇ।
ਉਹ ਗੱਲ ਵਧਾ- ਵਧਾਉਣ ਦੇ ਬਾਬਾ, ਗੱਲ ਵਧਾਉਣ ਦੀ ਲੋੜ ਨਹੀਂ ਹੈ, ਨਿਬੇੜੋ ਪਰੇ ਨਿਕਲੋ।
ਕਰਨ ਨੂੰ ਕੀ ਆ, ਅਸੀਂ ਨਹੀਂ ਖੜਦੇ, ਤੁਸੀਂ ਵੱਢ ਦੋ ਇੱਕ ਦੂਜੇ ਨੂੰ, ਗੱਲ ਖਤਮ ਆ।
ਨਹੀਂ, ਵੱਢਣ ਦੀ ਗੱਲ ਕਹੀ ਹੈ ਨਾ, ਵੱਢਣ ਪਿੱਛੇ ਕੋਈ ਹੈ ਨਾ ਰੀਜਨ ਹੁੰਦਾ, ਜੇ ਐਡੀ
ਨਹੀਂ ਨਹੀਂ
ਬਾਬਾ, ਗੱਲ ਨੂੰ ਨਿਬੇੜੋ ਤੁਸੀਂ।
ਕੋਈ ਗੱਲ ਨਹੀਂ ਵੱਢਣ ਵਾਲੀ, ਠੀਕ ਆ।
ਨਹੀਂ ਨਹੀਂ, ਤੂੰ ਕਿਰਪਾਨ ਨੂੰ ਹੱਥ ਪਾਉਣਾ ਸੀ, ਤੈਨੂੰ ਹਟਾਈਏ, ਤੂੰ ਕਿਰਪਾਨ ਨੂੰ ਹੱਥ ਪਾਉਣਾ ਵਾ।
ਲੈ ਹੱਥ ਨਹੀਂ ਕੱਢੀ ਦਾ ਨਹੀਂ, ਜਦੋਂ ਕੱਢੀ ਫੇਰ ਕਹੀ ਆ।
ਲੈ ਫਿਰ ਯਾਰ ਅਸੀਂ ਨਾ ਖੜਦੇ, ਤੂੰ ਕੱਢ ਲੈਣੀ ਸੀ, ਮੈਂ ਵਿੱਚ ਦੋ ਉਹਦੇ ਮਾਰ ਦੇਣੇ ਸੀ, ਉਹਨੂੰ ਹਸਪੀਟਲ ਭੇਜ ਦੇਣਾ ਸੀਗਾ।
ਲੈ ਨਹੀਂ ਯਾਰ, ਮੇਰੀ ਗੱਲ ਜੇ- ਨਹੀਂ ਜੇ ਗਰਮੀ ਹੈਗੀ ਸਰ, ਮੈਂ ਫੁੱਦੂ ਨਹੀਂ ਏਡਾ ਬਈ ਜਿਹੜਾ ਵਾਪਸ ਉੱਥੇ ਮੁੜ ਕੇ ਆਉਂਗਾ, ਠੀਕ ਆ।
ਗਰਮੀ ਨਹੀਂ ਇੰਨੀ ਕਰੀਦੀ ਹੁੰਦੀ, ਗਰਮੀ ਸਭ 'ਚ ਹੀ ਹੈਗੀ ਆ, ਠੀਕ ਆ ਨਾ? ਫਿਰ ਤੇਰੀ ਤੇਰੀ ਸਭ ਤੋਂ ਪਹਿਲਾਂ ਤੇਰੀ ਰੋਂਗ ਸਾਈਡ ਆਉਣਾ, ਤੂੰ ਤੇਰੀ ਗਲਤੀ ਆ, ਰੋਂਗ ਸਾਈਡ ਆਉਂਦਾ ਨਾ, ਫਿਰ ਉਹਨੇ ਕਹਿ ਤੇਰਾ ਫਿਰ ਗਲਤੀ ਆ, ਫਿਰ ਫਿਰ ਤੂੰ ਤੇ ਥੱਪੜ ਮਾਰਿਆ ਉਹਦੇ।
ਯਾਰ ਚਾਹੇ ਯਾਰ ਮਾਰਿਆ ਵੀ ਨਹੀਂ ਕਿਸੇ ਤੇ। ਨਹੀਂ ਨਹੀਂ ਯਾਰ, ਬੋਲਣ ਦਾ ਤਰੀਕਾ ਹੁੰਦਾ ਬਾਈ, ਬੋਲਣ ਦਾ ਤਰੀਕਾ ਹੁੰਦਾ।
ਨਹੀਂ ਨਹੀਂ, ਅਸੀਂ ਅਸੀਂ ਆਪਾਂ ਉਹੀ ਕਹਿੰਦੇ ਆ ਵੀ ਤੇਰੇ ਥੱਪੜ
ਬਾਬੇ ਮੇਰੇ ਏਡੇ ਕੀੜੇ ਨਹੀਂ ਪਏ ਪਏ ਬਈ ਮੈਂ ਏਦਾਂ ਕਰੂੰਗਾ। ਹਾਂ
ਬਾਬੇ, ਮੈਂ
ਮਾਰਿਆ ਵੀ ਤੇਰੀ ਗਲਤੀ, ਕੋਈ ਨਾ, ਗਲਤੀ ਮੰਨ ਲਾ।
ਬਾਬਾ ਨਬੇ ਨਬੇੜ ਪਰੇ ਬਾਬਾ।
ਰੋਂਗ ਸਾਈਡ ਉਹਨਾਂ ਵਿੱਚ ਵੱਜਿਆ ਯਾਰ।
ਯਾਰ ਮੇਰੀ ਗੱਲ ਮੇਰੇ ਘੱਟੋ ਘੱਟ ਵੀਹ ਦੀ ਸਪੀਡ ਸੀ ਮਸਾਂ।
ਹਾਂ ਠੀਕ ਆ, ਲੱਗ ਗਈ, ਮੈਂ ਸਮਝ ਗਿਆ ਗੱਲ, ਪਰ ਇਸ ਟਾਈਮ ਤੇ ਆਪਣੀ ਗਲਤੀ ਸੀ।
ਯਾਰ ਮੇਰੇ ਯਾਰ ਦੇਖ, ਹੁਣ ਸਾਰੇ ਬਾਣਾ ਬਾਣਾ ਕਰੀ ਜਾਂਦੇ ਆ, ਇਹਨਾਂ ਨੂੰ ਦੇਖਣਾ ਵੀ ਬਾਣਾ ਪਾਇਆ ਕਿੱਦਾਂ ਬੋਲੀਦਾ।
ਬਾਣੇ ਦੀ ਗੱਲ ਨਹੀਂ ਹੈਗੀ, ਤੁਸੀਂ ਨਿਮਰਤਾ ਨਾਲ
ਨਹੀਂ ਨਹੀਂ
ਬਾਣਾ ਵੀਰੇ ਬਾਜੀ
ਸਿਆਣਾ ਬੰਦਾ ਆ।
ਬਾਈ,
ਰਿਸਪੈਕਟ ਕਰਦੇ ਆ ਸਾਰੇ, ਬਾਣੇ ਦੀ ਵੀ ਰਿਸਪੈਕਟ ਕਰਦੇ ਆ।
ਹਾਂ,
ਨਹੀਂ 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 ਨਹੀਂ, ਬਾਣੇ ਦਾ ਸਤਿਕਾਰ ਕੀ, ਤੇਰੀ ਬੋਲੀ ਨੇ ਕਰਾਇਆ, ਤੇਰੀ ਬੋਲੀ ਨੇ ਕਰਾਇਆ, ਤੇਰੀ ਬੋਲੀ ਨੇ, ਤੇਰੀ ਬੋਲੀ ਨੇ ਕਰਾਇਆ, ਹੋਰ ਕੁਛ ਨਹੀਂ, ਠੀਕ ਆ।
ਬਾਈ ਉਮਰ ਤੇ ਲਿਹਾਜ਼ ਆ।
ਤੇ ਬਸ ਕੋਈ ਨਹੀਂ, ਅਰੇ ਵੀ ਬੋਲੀ ਦੱਸਦਾ। ਨਹੀਂ ਨਹੀਂ, ਚੱਲ ਛੱਡ।
ਕਾਹਨੂੰ ਬਾਈ
ਹਾਂ।
ਕੋਈ ਨਹੀਂ ਚੱਲੂਗੀ।
ਉਹ ਜਾਣ ਨਹੀਂ ਦੇਣਾ।
ਉਹਨੇ ਵੀ ਇਹਦੇ ਵੀ ਜਾਂਦੇ ਸੁੱਟ ਕੇ ਮਾਰਤੀਆਂ ਨੇ ਉਲਟਾ।
ਕੀ ਨੇ?
ਉਹ ਬਾਈ ਬਾਣੇ ਕਰਕੇ ਰੌਲਾ।
ਹਾਂ, ਤਾਂ ਹੀ ਤਾਂ।
ਕਹੀ ਜਾਂਦਾ ਮੈਂ ਸਰਦਾਰ ਆ, ਹੁਣ ਪੂਰਾ ਬਾਣਾ ਲਾ। ਬਾਈ, ਮੇਰੀ ਗੱਲ ਸੁਣ ਲੈ ਮੇਰੀ। ਹੈਲੋ ਬਾਈ, ਮੇਰੀ ਗੱਲ ਸੁਣੀ ਇੱਧਰ ਸਾਰੇ ਆਪਾਂ। ਮੇਰੀ ਇੱਕ ਮੇਰੀ ਮੇਰੀ ਦੋ ਮਿੰਟ ਗੱਲ ਸੁਣੀ। ਮਹਾਰਾਜ ਤੋਂ ਡਰ ਕੇ ਕਹਿਣਾ, ਇੰਨੀ ਬਾਣੀ ਹੈ ਨਾ ਇਹਨਾਂ ਨੂੰ ਓਏ।
ਚੱਲ ਯਾਰ, ਸਾਨੂੰ ਨਹੀਂ ਆਉਂਦੀ ਬਾਣੀ, ਚੱਲ ਮੇਰੀ ਸਾਨੂੰ ਨਹੀਂ ਆਉਂਦੀ, ਤੈਨੂੰ ਜ਼ਿਆਦੇ ਮੱਤ ਦਿੱਤੀ ਆ ਰੱਬ ਨੇ।
ਮੇਰੀ ਗੱਲ ਮੇਰੀ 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 ਗੱਲ ਸੁਣੀ, ਇਹ ਸਾਲਾ ਕੰਮ ਨਹੀਂ ਬਾਬਾ, ਆ ਬਾਬੇ, ਨਹੀਂ ਨਹੀਂ, ਮੇਰੀ ਗੱਲ ਸੁਣੀ।
ਜੇ ਮੱਤ ਦਿੱਤੀ ਆ, ਤੂੰ ਵਰਤੀ ਵੀ ਆ। ਹਾਂ,
ਨਹੀਂ ਨਹੀਂ ਵੀਰੇ, ਗੱਲ ਸੁਣ, ਜੇ ਅਸੀਂ ਉਹਨੂੰ ਨਜਾਇਜ਼ ਕਰੀਏ ਨਾ ਮਹਾਰਾਜ, ਫੇਰ ਸਾਨੂੰ ਕਹਿਣੇ
ਠੀਕ ਆ, ਚੱਲ ਉਹਨੂੰ ਕਹਿ ਰਹੇ, ਚੱਲ ਚੱਲ ਕੋਈ ਨਹੀਂ ਯਾਰ,
ਯਾਰ ਬੰਦੇ ਤੋਂ ਗੱਲ ਨਹੀਂ ਵੀਰੇ, ਗੱਲ ਸੁਣ ਕੇ ਮੈਂ ਕਿਹਾ ਜਾਂਦਾ ਯਾਰ, ਜੇ ਬਾਣੀ ਦਾ ਸਤਿਕਾਰ ਕਹਿੰਦੇ ਸਾਰੇ ਨਾ, ਫਿਰ ਬਾਣੀ ਵਾਲੇ ਨੂੰ ਬੋਲਣਾ ਵੀ ਦੇਖ ਕੇ
ਕਹਿਣੇ ਹੁੰਦਾ, ਚੱਲ ਕੋਈ ਨਹੀਂ ਯਾਰ। ਬੋਲਿਆ ਵੀ ਸੀ, ਉਹ ਤੁਹਾਨੂੰ ਆਏ ਗੱਲ ਕਹੀ ਵੀ ਹੌਲੀ ਆ ਜਾਓ।
ਵੀਰੇ।